ਵਡਹੰਸ ਮਹੱਲਾ ਤੀਜਾ। ਰਤਨ ਪਦਾਰਥ ਵਣਜੀਅਹਿ ਸਤਿਗੁਰ ਦੀਆ ਬੁਝਾਈ ਰਾਮ। ਲਾਹਾ ਲਾਭ ਹਰ ਭਗਤ ਹੈ ਗੁਣ ਮਹਿ ਗੁਣੀ ਸਮਾਈ ਰਾਮ। ਰਤਨ ਪਦਾਰਥ ਵਣਜੀਅਹਿ ਸਤਿਗੁਰ ਦੀਆ ਬੁਝਾਈ ਰਾਮ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ 569, 570 ਦੇ ਉੱਪਰ ਸੋ ਆਪਣੇ ਬਚਨ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਰਤਨ ਪਦਾਰਥ ਵਣਜੀਅਹਿ ਸਤਿਗੁਰ ਦੀਆ ਬੁਝਾਈ ਰਾਮ। ਅਰਥਾਤ ਕਿ ਜੇਕਰ ਕਿਰਪਾ ਕਰਕੇ ਸਤਿਗੁਰੂ ਪਾਤਸ਼ਾਹ ਬੁਝਾਰਤ ਬੁਝਾ ਦੇਣ, ਹੇ ਰਾਮ ਜੀ, ਤਾਂ ਮਹਾਰਾਜ ਕਹਿੰਦੇ ਨਾਮ ਰੂਪੀ ਰਤਨ ਪਦਾਰਥ ਦਾ ਵਣਜ ਵਪਾਰ ਕਰੀਦਾ, ਵਿਆਜੀ ਦਾ, ਖਰੀਦੀਦਾ ਹੈ। ਕਹਿੰਦੇ ਲਾਹਾ ਲਾਭ ਹਰ ਭਗਤ ਹੈ, ਗੁਣ ਮਹਿ ਗੁਣੀ ਸਮਾਈ ਰਾਮ। ਲਾਹਾ ਲਾਭ ਹਰ ਭਗਤ ਹੈ, ਅਰਥਾਤ ਕਿ ਉਸ ਹਰੀ ਪਰਮੇਸ਼ਰ ਜੀ ਦੀ ਭਗਤੀ ਹੀ ਅਸਲ ਦੇ ਵਿੱਚ ਲਾਹਾ ਔਰ ਲਾਭ ਹੈ। ਕਹਿੰਦਾ ਗੁਣ ਮਹਿ ਗੁਣੀ ਸਮਾਈ ਰਾਮ, ਅਰਥਾਤ ਕਿ ਗੁਣਾਂ ਦੀ ਧਾਰਨਾ ਦੇ ਵਿੱਚ ਹੀ ਗੁਣੀ ਪਰਮੇਸ਼ਰ ਸਮਾਇਆ ਹੋਇਆ ਹੈ, ਹੇ ਰਾਮ ਜੀ। ਭਾਵ ਕਿ ਗੁਣਾਂ ਦੀ ਧਾਰਨਾ ਦੇ ਵਿੱਚ ਹੀ ਗੁਣੀ ਪਰਮੇਸ਼ਰ ਦੇ ਦਰਸ਼ਨਾਂ ਦੀ ਦਾਤ ਪ੍ਰਾਪਤ ਹੁੰਦੀ ਹੈ। ਸੋ ਅੱਗੋਂ ਕਿਰਪਾ ਕਰਦੇ ਨੇ ਮਹਾਰਾਜ, ਕਹਿੰਦੇ ਗੁਣ ਮਹਿ ਗੁਣੀ ਸਮਾਏ, ਜਿਸ ਆਪ ਬੁਝਾਏ, ਲਾਹਾ ਭਗਤ ਸੈਸਾਰੇ। ਬਿਨ ਭਗਤੀ ਸੁਖ ਨਾ ਹੋਈ, ਦੂਜੈ ਪਤ ਖੋਈ, ਗੁਰਮਤਿ ਨਾਮ ਆਧਾਰੇ। ਗੁਣ ਮਹਿ ਗੁਣੀ ਸਮਾਏ, ਜਿਸ ਆਪ ਬੁਝਾਏ। ਜਿਹਦੇ ਤੇ ਕਿਰਪਾ ਕਰਕੇ ਪਾਤਸ਼ਾਹ ਜੀ ਆਪ ਬੁਝਾਰਤ ਬੁਝਾਉਣ, ਉਹਨੂੰ ਮਹਾਰਾਜ ਕਹਿੰਦੇ ਗੁਣਾਂ ਦੀ ਧਾਰਨਾ ਦੇ ਵਿੱਚੋਂ ਆਪ ਗੁਣੀ ਪਰਮੇਸ਼ਰ ਜਿਹੜਾ ਸਮਾਇਆ ਹੋਇਆ ਪ੍ਰਤੀਤ ਹੋਣ ਲੱਗ ਪੈਂਦਾ ਹੈ। ਕਹਿੰਦੇ ਲਾਹਾ ਭਗਤ ਸੈਸਾਰੇ, ਅਰਥਾਤ ਕਿ ਭਗਤ ਜਨ ਭਗਤੀ ਰੂਪ ਲਾਹਾ ਖੱਟਦੇ ਨੇ ਸੰਸਾਰ ਦੇ ਵਿੱਚੋਂ। ਕਹਿੰਦੇ ਬਿਨ ਭਗਤੀ ਸੁਖ ਨਾ ਹੋਈ, ਦੂਜੈ ਪਤ ਖੋਈ, ਗੁਰਮਤਿ ਨਾਮ ਆਧਾਰੇ। ਬਿਨ ਭਗਤੀ ਸੁਖ ਨਾ ਹੋਈ, ਉਹ ਪ੍ਰਭੂ ਪਰਮੇਸ਼ਰ ਦੀ ਭਗਤੀ ਤੋਂ ਬਿਨਾਂ ਸੁਖ ਨਸੀਬ ਨਹੀਂ ਹੁੰਦਾ। ਦੂਜੈ ਪਤ ਖੋਈ, ਮਹਾਰਾਜ ਕਹਿੰਦੇ ਦੂਜ ਭਾਵ 'ਚ ਗਲਤਾਨ ਹੋ ਕੇ ਜੀਵ ਆਪਣੀ ਇੱਜ਼ਤ ਪਤ ਗਵਾਉਣੀ ਕਰਦੇ ਨੇ, ਆਬਰੂ ਗਵਾਉਣੀ ਕਰਦੇ ਨੇ। ਕਹਿੰਦੇ ਗੁਰਮਤਿ ਨਾਮ ਆਧਾਰੇ, ਤੇ ਜਿਨ੍ਹਾਂ ਨੇ ਗੁਰੂ ਮਹਾਰਾਜ ਜੀਆਂ ਤੋਂ ਮੱਤ ਲਈ, ਉਹ ਨਾਮ ਨੂੰ ਆਪਣਾ ਆਧਾਰ ਅਥਵਾ ਓਟ ਆਸਰਾ ਬਣਾਉਂਦੇ ਹਨ। ਕਹਿੰਦੇ ਵਖਰ ਨਾਮ ਸਦਾ ਲਾਭ ਹੈ, ਜਿਸਨੋ ਏਤ ਵਾਪਾਰ ਲਾਏ। ਰਤਨ ਪਦਾਰਥ ਵਣਜੀਅਹਿ ਜਾਂ ਸਤਿਗੁਰ ਦੇ ਬੁਝਾਏ।
ਵਖਰ ਨਾਮ ਸਦਾ ਲਾਭ ਹੈ। ਮਹਾਰਾਜ ਕਹਿੰਦੇ ਜਿਹੜਾ ਨਾਮ ਰੂਪੀ ਵਖਰ ਅਥਵਾ ਸੌਦਾ ਸਮਿਆਨ ਖੱਟਣਾ ਹੈ ਨਾ, ਇਹ ਭਾਈ ਸਦਾ ਹੀ ਲਾਭਕਾਰੀ ਹੈ। ਪਰ ਮਹਾਰਾਜ ਕਹਿੰਦੇ ਜਿਸਨੋ ਏਤ ਵਾਪਾਰ ਲਾਏ, ਜਿਹਨੂੰ ਪਾਤਸ਼ਾਹ ਜੀ ਆਪ ਤਰੁੱਠ ਕੇ ਇਸ ਨਾਮ ਦੇ ਵਪਾਰ ਵਾਲੇ ਵਣਜ ਵਾਲੇ ਬੰਨੇ ਲਾਉਣ, ਕੇਵਲ ਉਹੀ ਲੱਗਦਾ ਭਾਈ। ਕਹਿੰਦੇ ਰਤਨ ਪਦਾਰਥ ਵਣਜੀਅਹਿ ਜਾਂ ਸਤਿਗੁਰ ਦੇ ਬੁਝਾਏ। ਤੇ ਨਾਮ ਰੂਪੀ ਰਤਨ ਪਦਾਰਥ ਦਾ ਵਣਜ ਵਪਾਰ ਕੇਵਲ ਉਹੀ ਗੁਰਮੁਖ ਕਰਦੇ ਨੇ। ਜਾਂ ਸਤਿਗੁਰ ਦੇ ਬੁਝਾਏ, ਜੇਕਰ ਸਤਿਗੁਰੂ ਪਾਤਸ਼ਾਹ ਆਪ ਤਰੁੱਠ ਕੇ ਗੁਰਮੁਖਾਂ ਨੂੰ ਬੁਝਾਰਤ ਬੁਝਾ ਦੇਣ ਤਾਂ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਮਹਾਰਾਜ ਕਹਿੰਦੇ, ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹੋ ਵਾਪਾਰਾ ਰਾਮ। ਕੂੜ ਬੋਲੇ ਬਿਖ ਖਾਵਣੀ, ਬਹੁ ਵਧੇ ਵਿਕਾਰਾ ਰਾਮ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹੋ ਵਾਪਾਰਾ ਰਾਮ। ਤਾਂ ਜਿੰਨਾ ਵੀ ਮਾਇਆ ਦਾ ਮੋਹ ਹੈ ਨਾ ਜਗਤ ਦੇ ਵਿੱਚ, ਸਾਰਾ ਦੁੱਖ ਹੀ ਦੁੱਖ ਹੈ, ਦੁਖਦਾਈ ਹੈ ਪਾਤਸ਼ਾਹ ਕਹਿੰਦੇ। ਔਰ ਮਾਇਆ ਦੇ ਮੋਹ ਵਾਲਾ ਜਿਹੜਾ ਵਪਾਰ ਹੈ ਨਾ, ਵਣਜ ਹੈ, ਮਹਾਰਾਜ ਕਹਿੰਦੇ ਖੋਟਾ ਇਹੋ ਵਪਾਰਾ ਰਾਮ। ਭਾਈ ਇਹ ਵਣਜ ਵਪਾਰ ਖੋਟਾ ਹੈ। ਕਹਿੰਦੇ ਕੂੜ ਬੋਲੇ ਬਿਖ ਖਾਵਣੀ, ਬਹੁ ਵਧੈ ਵਿਕਾਰਾ ਰਾਮ। ਤੇ ਫੇਰ ਵੀ ਮਹਾਰਾਜ ਕਹਿੰਦੇ ਜੀਵ ਜਿਹੜੇ ਲੋਕ ਨੇ ਕੂੜ ਬੋਲ ਬੋਲ ਕੇ, ਝੂਠ ਬੋਲ ਕੇ ਮਾਇਆ ਰੂਪੀ ਬਿਖ ਨੂੰ ਖਾਣਾ ਕਰਦੇ ਨੇ, ਜ਼ਹਿਰ ਨੂੰ ਖਾਣਾ ਕਰਦੇ ਹਨ। ਔਰ ਇਹਦਾ ਹਸ਼ਰ ਕੀ ਹੁੰਦਾ, ਨਤੀਜਾ ਕੀ ਨਿਕਲਦਾ? ਬਹੁ ਵਧੇ ਵਿਕਾਰਾ ਰਾਮ, ਬਹੁਤ ਜ਼ਿਆਦਾ ਵਿਕਾਰ ਵੱਧ ਜਾਂਦੇ ਹਨ। ਹੇ ਰਾਮ ਜੀ, ਐਬ ਔਗਣ ਵੱਧ ਜਾਂਦੇ ਹਨ। ਕਹਿੰਦੇ ਬਹੁ ਵਧੇ ਵਿਕਾਰਾ, ਸਹਸਾ ਇਹੋ ਸੰਸਾਰਾ, ਬਿਨ ਨਾਵੈ ਪਤ ਖੋਈ। ਪੜ ਪੜ ਪੰਡਤ ਵਾਦ ਵਖਾਣਹਿ, ਬਿਨ ਬੂਝੇ ਸੁਖ ਨਾ ਹੋਈ। ਬਹੁ ਵਧੇ ਵਿਕਾਰਾ, ਸਹਸਾ ਇਹੋ ਸੰਸਾਰਾ। ਤੇ ਬਹੁਤ ਜ਼ਿਆਦਾ ਵਿਕਾਰ ਵੱਧ ਜਾਂਦੇ ਨੇ, ਐਬ ਔਗਣ ਵੱਧ ਜਾਂਦੇ ਨੇ। ਜਿਹੜਾ ਸੰਸਾਰ ਹੈ, ਮਹਾਰਾਜ ਕਹਿੰਦੇ ਸਹਸਾ ਰੂਪ ਹੈ, ਸੰਸਿਆਂ ਦਾ ਘਰ ਹੈ, ਝੋਰਿਆਂ ਜਾਂ ਤੋਖਲਿਆਂ ਦਾ ਘਰ ਹੈ। ਬਿਨ ਨਾਵੈ ਪਤ ਖੋਈ। ਤੇ ਨਾਮ ਤੋਂ ਬਿਨਾਂ ਜੀਵ ਆਪਣੀ ਇੱਜ਼ਤ ਪਤ ਗਵਾਉਣੀ ਕਰਦੇ ਹਨ। ਕਹਿੰਦੇ ਪੜ ਪੜ ਪੰਡਿਤ ਵਾਦ ਵਖਾਣਹਿ, ਬਿਨ ਬੂਝੇ ਸੁਖ ਨਾ ਹੋਈ। ਪੜ ਪੜ ਪੰਡਿਤ ਵਾਦ ਵਖਾਣਹਿ। ਤੇ ਜਿਹੜੇ ਪੰਡਿਤ ਅਰਥਾਤ ਅਖੌਤੀ ਵਿਦਵਾਨ ਨੇ, ਮਹਾਰਾਜ ਕਹਿੰਦੇ ਪੜ੍ਹ ਪੜ੍ਹ ਕੇ ਧਰਮ ਗ੍ਰੰਥਾਂ ਨੂੰ ਵਾਦਾਂ ਦਾ ਵਖਿਆਣ ਕਰਦੇ ਨੇ, ਜੰਗਾਂ ਯੁੱਧਾਂ ਦਾ ਵਰਣਨ ਕਰਦੇ ਨੇ ਜਾਂ ਝਗੜਾ ਕਰਨਾ ਕਰਦੇ ਹਨ। ਬਿਨ ਬੂਝੇ ਸੁਖ ਨਾ ਹੋਈ। ਤੇ ਉਹ ਪ੍ਰਭੂ ਪਰਮੇਸ਼ਰ ਨੂੰ ਬੁੱਝਣ ਤੋਂ ਬਿਨਾਂ, ਉਹਦੇ ਹੁਕਮ ਨੂੰ ਬੁੱਝਣ ਤੋਂ ਬਿਨਾਂ ਮਹਾਰਾਜ ਕਹਿੰਦੇ ਸੁੱਖ ਨਸੀਬ ਨਹੀਂ ਹੁੰਦਾ, ਸਦੀਵੀ ਸੁੱਖ। ਕਹਿੰਦੇ ਆਵਣ ਜਾਣਾ ਕਦੇ ਨਾ ਚੂਕੈ, ਮਾਇਆ ਮੋਹ ਪਿਆਰਾ।
ਮਾਇਆ ਮੋਹ ਸਭ ਦੁੱਖ ਹੈ ਖੋਟਾ ਇਹੋ ਵਾਪਾਰਾ। ਆਵਣ ਜਾਣਾ ਕਦੇ ਨਾ ਚੂਕੈ। ਆਉਣਾ ਜਾਣਾ ਅਰਥਾਤ ਜੰਮਣਾ ਮਰਨਾ ਕਦੇ ਵੀ ਨਹੀਂ ਚੁੱਕਿਆ ਜਾਂਦਾ, ਜੰਮਣਾ ਮਰਨਾ ਮੁੱਕਦਾ ਹੀ ਨਹੀਂ ਉਹਨਾਂ ਮਨਮੁਖਾਂ ਦਾ, ਭੁੱਲੜਾਂ ਦਾ। ਮਾਇਆ ਮੋਹ ਪਿਆਰਾ ਕਿਹਨਾਂ ਦਾ? ਜਿਨ੍ਹਾਂ ਨੂੰ ਮਾਇਆ ਦਾ ਮੋਹ ਬਹੁਤ ਪਿਆਰਾ ਲੱਗਦਾ ਹੈ ਨਾ, ਉਹਨਾਂ ਦਾ ਭਾਈ ਜੰਮਣਾ ਮਰਨਾ ਮੁੱਕਦਾ ਹੀ ਨਹੀਂ। ਕਹਿੰਦੇ ਮਾਇਆ ਮੋਹ ਸਭ ਦੁੱਖ ਹੈ ਖੋਟਾ ਇਹੋ ਵਾਪਾਰਾ। ਤੇ ਜਿਹੜਾ ਮਾਇਆ ਦਾ ਮੋਹ ਹੈ ਨਾ, ਇਹ ਸਾਰਾ ਦੁੱਖ ਹੀ ਦੁੱਖ ਹੈ, ਦੁਖਦਾਈ ਹੈ, ਤੇ ਇਹਦਾ ਵਣਜ ਵਪਾਰ ਵੀ ਖੋਟਾ ਹੀ ਹੈ ਮਾਇਆ ਦੇ ਮੋਹ ਦਾ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਖੋਟੇ ਖਰੇ ਸਭ ਪਰਖੀਅਨ ਤਿਤ ਸੱਚੇ ਕੈ ਦਰਬਾਰਾ ਰਾਮ। ਖੋਟੇ ਦਰਗਹ ਸੁੱਟੀਅਨ ਊਭੇ ਕਰਨ ਪੁਕਾਰਾ ਰਾਮ। ਖੋਟੇ ਖਰੇ ਸਭ ਪਰਖੀਅਨ। ਮਹਾਰਾਜ ਕਹਿੰਦੇ ਖੋਟੇ ਤੇ ਖਰੇ ਆਦਿ ਸਾਰੇ ਹੀ ਪਰਖੇ ਜਾਣੇ ਨੇ, ਪਾਪੀ ਪੁੰਨੀ, ਧਰਮੀ ਅਧਰਮੀ, ਚੰਗੇ ਮਾੜੇ ਸਾਰੇ ਪਰਖੇ ਜਾਣੇ ਨੇ। ਕਿੱਥੇ? ਕਹਿੰਦੇ ਤਿਤ ਸੱਚੇ ਕੈ ਦਰਬਾਰਾ ਰਾਮ। ਸੱਚੇ ਪਰਮੇਸ਼ਰ ਦੇ ਦਰਬਾਰ ਦੇ ਵਿੱਚ ਭਾਈ ਖੋਟਿਆਂ ਔਰ ਖਰਿਆਂ ਦੀਆਂ ਪਰਖਾਂ ਹੋਣੀਆਂ ਨੇ ਕਿ ਕੌਣ ਖੋਟਾ ਤੇ ਕੌਣ ਖਰਾ ਹੈ। ਕਹਿੰਦੇ ਖੋਟੇ ਦਰਗਹ ਸੁੱਟੀਅਨ ਊਭੇ ਕਰਨ ਪੁਕਾਰਾ ਰਾਮ। ਤੇ ਜਿਹੜੇ ਖੋਟੇ ਹੋਏ ਨਾ, ਮਹਾਰਾਜ ਕਹਿੰਦੇ ਉਹਨਾਂ ਨੂੰ ਦਰਗਾਹ ਦੇ ਵਿੱਚੋਂ ਬਾਹਰ ਸੁੱਟਿਆ ਜਾਣਾ, ਭੁਆ ਕੇ ਮਾਰਿਆ ਜਾਣਾ। ਔਰ ਊਭੇ ਕਰਨ ਪੁਕਾਰਾ ਰਾਮ, ਤੇ ਖਲੋਤੇ ਹੋਏ ਮਹਾਰਾਜ ਦੇ ਦਰ ਤੇ ਫਿਰ ਪੁਕਾਰਾਂ ਕਰਦੇ ਨੇ, ਦੁਹਾਈ ਪਾਰਿਆ ਪਾਉਂਦੇ ਨੇ, ਚੀਕਾਂ ਚਾਂਗਰਾਂ ਮਾਰਦੇ ਨੇ, ਹੇ ਰਾਮ ਜੀ। ਕਹਿੰਦੇ ਊਭੇ ਕਰਨ ਪੁਕਾਰਾ ਮੁਗਧ ਗਵਾਰਾ, ਮਨਮੁਖੇ ਜਨਮ ਗਵਾਇਆ। ਬਿਖਿਆ ਮਾਇਆ ਜਿਨ ਜਗਤ ਭੁਲਾਇਆ, ਸਾਚਾ ਨਾਮ ਨਾ ਭਾਇਆ। ਊਭੇ ਕਰਨ ਪੁਕਾਰਾ ਮੁਗਧ ਗਵਾਰਾ। ਊਭੇ ਅਰਥਾਤ ਖਲੋਤੇ ਹੋਏ ਫਿਰ ਪੁਕਾਰਾਂ ਕਰਦੇ ਨੇ ਮਹਾਰਾਜ ਦੇ ਦਰ ਤੇ। ਕੌਣ? ਮੁਗਧ ਗਵਾਰਾ, ਮਹਾਮੂਰਖ ਤੇ ਗਵਾਰ, ਅਰਥਾਤ ਅਨਪੜ੍ਹ ਜਾਂ ਬੇਸਮਝ। ਕਹਿੰਦੇ ਮਨਮੁਖੇ ਜਨਮ ਗਵਾਇਆ, ਇਹੋ ਜਿਹੇ ਆਪ ਹੁਦਰਿਆਂ ਭੁੱਲੜਾਂ ਨੇ ਆਪਣਾ ਮਨੁੱਖਾ ਜਨਮ ਹੀ ਗਵਾ ਲਿਆ ਮਾਨੋ। ਕਹਿੰਦੇ ਬਿਖਿਆ ਮਾਇਆ ਜਿਨ ਜਗਤ ਭੁਲਾਇਆ, ਸਾਚਾ ਨਾਮ ਨਾ ਭਾਇਆ। ਬਿਖਿਆ ਮਾਇਆ ਜਿਨ ਜਗਤ ਭੁਲਾਇਆ। ਤੇ ਮਹਾਰਾਜ ਕਹਿੰਦੇ ਜਿਹੜੀ ਮਾਇਆ ਨਾ ਵਿਖਿਆ ਰੂਪ ਹੈ, ਜ਼ਹਿਰ ਰੂਪ ਹੈ, ਜਿਹੜੀ ਮਾਇਆ ਨੇ ਸਾਰੇ ਜਗਤ ਨੂੰ ਭੁਲਾ ਛੱਡਿਆ ਹੈ। ਔਰ ਮਹਾਰਾਜ ਕਹਿੰਦੇ ਸਾਚਾ ਨਾਮ ਨਾ ਭਾਇਆ। ਮਾਇਆ ਦੇ ਚੁੰਗਲ 'ਚ ਫਸੇ ਹੋਏ ਜੀਵਾਂ ਨੂੰ ਉਹ ਸੱਚੇ ਪਰਮੇਸ਼ਰ ਜੀ ਦਾ ਸੱਚਾ ਨਾਮ ਭਾਉਂਦਾ ਹੀ ਨਹੀਂ, ਚੰਗਾ ਹੀ ਨਹੀਂ ਲੱਗਦਾ। ਕਹਿੰਦਾ ਮਨਮੁਖ ਸੰਤਾਂ ਨਾਲ ਵੈਰ ਕਰ, ਦੁੱਖ ਖੱਟੇ ਸੰਸਾਰਾ। ਖੋਟੇ ਖਰੇ ਪਰਖੀਅਨ ਤਿਤ ਸੱਚਾ ਦਰਬਾਰਾ ਰਾਮ।
ਮਨਮੁਖ ਸੰਤਾਂ ਨਾਲ ਵੈਰ ਕਰ ਦੁਖ ਖੱਟੇ ਸੰਸਾਰਾ। ਤੇ ਜਿਹੜੇ ਮਨਮੁਖ ਲੋਕ ਨੇ ਨਾ, ਆਪ ਹੁਦਰੇ ਨਿਗੁਰੇ ਜਾਂ ਭੁੱਲੜ, ਮਹਾਰਾਜ ਕਹਿੰਦੇ ਉਹ ਸੰਤਾਂ ਦੇ ਨਾਲ ਵੈਰ ਕਰਕੇ ਦੁੱਖ ਖੱਟੇ ਸੰਸਾਰਾ। ਗੱਲ ਕੀ, ਸਾਰਾ ਸੰਸਾਰ ਹੀ ਸੰਤਾਂ ਦੇ ਨਾਲ ਵੈਰ ਕਰਕੇ ਦੁੱਖ ਖੱਟ ਰਿਹਾ ਹੈ। ਕਹਿੰਦੇ ਖੋਟੇ ਖਰੇ ਪਰਖੀਅਨ ਤਿਤ ਸੱਚੈ ਦਰਬਾਰਾ ਰਾਮ। ਤੇ ਉਸ ਸੱਚੇ ਪਰਮੇਸ਼ਰ ਦੇ ਦਰਬਾਰ ਦੇ ਵਿੱਚ ਖੋਟਿਆਂ ਔਰ ਖਰਿਆਂ ਦੀਆਂ ਪਰਖਾਂ ਹੁੰਦੀਆਂ ਹਨ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪ ਕਰੇ ਕਿਸ ਆਖੀਐ, ਹੋਰ ਕਰਣਾ ਕਿਛੂ ਨਾ ਜਾਈ ਰਾਮ। ਜਿਤ ਭਾਵੈ ਤਿਤ ਲਾਇਸੀ, ਜਿਉ ਤਿਸ ਦੀ ਵਡਿਆਈ ਰਾਮ। ਆਪ ਕਰੇ ਕਿਸ ਆਖੀਐ, ਜਦੋਂ ਸਾਰੇ ਬੰਨੇ ਮਹਾਰਾਜ ਕਹਿੰਦੇ ਸਾਰਾ ਕੁਝ ਕਰ ਹੀ ਉਹ ਆਪ ਹੀ ਆਪ ਰਿਹਾ ਪਰਮੇਸ਼ਰ ਜੀ, ਫਿਰ ਭਾਈ ਕਿਹਨੂੰ ਕਹਿਣਾ ਕਰੀਏ? ਹੋਰ ਕਰਣਾ ਕਿਛੂ ਨਾ ਜਾਈ ਰਾਮ। ਤੇ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਮਹਾਰਾਜ ਕਹਿੰਦੇ ਹੋਰ ਕੋਈ ਕੁਝ ਵੀ ਨਹੀਂ ਕਰ ਸਕਦਾ ਹੈ ਰਾਮ ਜੀ। ਕਹਿੰਦੇ ਜਿਤ ਭਾਵੈ ਤਿਤ ਲਾਇਸੀ, ਜਿਉ ਤਿਸ ਦੀ ਵਡਿਆਈ ਰਾਮ। ਜਿਤ ਭਾਵੈ ਤਿਤ ਲਾਇਸੀ, ਤੇ ਜਿੱਧਰ ਵੀ ਉਹਦਾ ਭਾਣਾ ਨਾ, ਉਹਦੀ ਮੌਜ, ਉਹਦੀ ਰਜ਼ਾ ਹੈ, ਉਧਰ ਹੀ ਜੀਵਾਂ ਨੂੰ ਲਾਉਣਾ ਕਰਦਾ ਹੈ। ਕਿੱਧਰ ਲਾਉਣਾ ਕਰਦਾ? ਜਿਉ ਤਿਸ ਦੀ ਵਡਿਆਈ ਰਾਮ। ਜਿਵੇਂ ਵੀ ਉਹਦੀ ਵਡਿਆਈ ਹੈ, ਉਹਦੀ ਮੌਜ ਹੈ, ਉਹਦੀ ਰਜ਼ਾ, ਉਵੇਂ ਹੀ ਜੀਵਾਂ ਨੂੰ ਲਾਉਣਾ ਕਰਦਾ ਹੈ, ਹੇ ਰਾਮ ਜੀ। ਕਹਿੰਦੇ ਜਿਉ ਤਿਸ ਦੀ ਵਡਿਆਈ ਆਪ ਕਰਾਈ, ਵਰਿਆਮ ਨਾ ਫੁਸੀ ਕੋਈ। ਜਗ ਜੀਵਨ ਦਾਤਾ ਕਰਮ ਵਿਧਾਤਾ, ਆਪੇ ਬਖਸੈ ਸੋਈ। ਜਿਉ ਤਿਸ ਦੀ ਵਡਿਆਈ ਆਪ ਕਰਾਈ, ਜਿਵੇਂ ਵੀ ਉਹਦੀ ਇੱਛਾ ਨਾ, ਉਹਦੀ ਮੌਜ ਹੈ, ਮਹਾਰਾਜ ਕਹਿੰਦੇ ਉਵੇਂ ਹੀ ਜੀਵਾਂ ਦੇ ਕੋਲੋਂ ਆਪੇ ਕਰਮ ਕਰਵਾਉਂਦਾ ਹੈ। ਵਰਿਆਮ ਨਾ ਫੁਸੀ ਕੋਈ। ਰਹੀ ਗੱਲ ਸੂਰਬੀਰਤਾ ਤੇ ਕਾਇਰਤਾ ਦੀ, ਮਹਾਰਾਜ ਕਹਿੰਦੇ ਨਾ ਤੇ ਇੱਥੇ ਕੋਈ ਮਹਾਰਾਜ ਕਹਿੰਦੇ ਆਪਣੀ ਦਲੇਰੀ ਕਰਕੇ ਵਰਿਆਮ ਹੈ ਤੇ ਨਾ ਇੱਥੇ ਕੋਈ ਆਪਣੀ ਬੁਜ਼ਦਿਲੀ ਕਰਕੇ ਫੁਸੀ ਅਰਥਾਤ ਬੁਜ਼ਦਿਲੀ ਹੈ। ਇੱਥੇ ਕੋਈ ਵਰਿਆਮ ਜਾਂ ਫੁਸੀ ਨਹੀਂ ਮਹਾਰਾਜ ਕਹਿੰਦੇ, ਜਿਵੇਂ ਉਹਦੀ ਮੌਜ ਉਵੇਂ ਕਰਵਾ ਰਿਹਾ ਜੀਵਾਂ ਦੇ ਕੋਲੋਂ। ਕਿਸੇ ਕੋਲੋਂ ਬੁਜ਼ਦਿਲੀ ਕਰਵਾਉਂਦਾ, ਕਿਸੇ ਕੋਲੋਂ ਸੂਰਬੀਰਤਾ ਕਰਵਾਉਂਦਾ ਹੈ। ਜਗ ਜੀਵਨ ਦਾਤਾ ਕਰਮ ਵਿਧਾਤਾ, ਆਪੇ ਬਖਸੈ ਸੋਈ। ਜਗ ਜੀਵਨ ਦਾਤਾ ਕਰਮ ਵਿਧਾਤਾ, ਸਾਰੇ ਜਗ ਦਾ ਜੀਵਨ ਦਾਤਾ ਕਰਨੇ ਵਾਲਾ ਉਹ ਦਾਤਾ ਅਕਾਲ ਪੁਰਖ ਵਾਹਿਗੁਰੂ। ਕਰਮ ਵਿਧਾਤਾ, ਕਰਮਾਂ ਦੇ ਅਨੁਸਾਰ ਫਲ ਦੇਣੇ ਵਾਲਾ। ਆਪੇ ਬਖਸ਼ੈ ਸੋਈ, ਤੇ ਉਹ ਆਪ ਹੀ ਮਹਾਰਾਜ ਕਹਿੰਦੇ ਜੀਵਾਂ ਨੂੰ ਬਖਸ਼ ਵੀ ਲੈਂਦਾ ਉਹਨਾਂ ਦੇ ਕਰਮਾਂ ਤੇ ਲੀਕ ਫੇਰ ਕੇ, ਖਾਤਿਆਂ ਤੇ ਲੀਕ ਫੇਰ ਕੇ। ਕਹਿੰਦੇ ਗੁਰ ਪ੍ਰਸਾਦੀ ਆਪ ਗਵਾਈਐ, ਨਾਨਕ ਨਾਮ ਪਤ ਪਾਈ।
ਆਪ ਕਰੇ ਕਿਸ ਆਖੀਐ ਹੋਰ ਕਰਣਾ ਕਿਛੁ ਨਾ ਜਾਈ। ਗੁਰ ਪ੍ਰਸਾਦਿ ਆਪ ਗਵਾਈਐ। ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਜੇਕਰ ਆਪੇ ਚੋਂ ਆਪੇ ਨੂੰ ਗਵਾਉਣਾ ਕਰੀਏ, ਆਪਣੇ ਅੰਦਰ ਦੇ ਹਉਮੈ ਹੰਕਾਰ ਨੂੰ, ਘਮੰਡ ਗਰੂਰ ਨੂੰ ਮਾਰਨਾ ਕਰੀਏ, ਆਪਣੀ ਹੋਂਦ ਹਸਤੀ ਨੂੰ ਮੇਟਣਾ ਕਰੀਏ। ਮਹਾਰਾਜ ਕਹਿੰਦੇ, ਨਾਨਕ ਨਾਮ ਪਤ ਪਾਈ। ਤੇ ਫਿਰ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਨਾਮ ਦੇ ਸਦਕਾ ਇੱਜ਼ਤ ਪਤ ਪਾਵੀਦੀ, ਪਾਤਸ਼ਾਹ ਦੇ ਦਰ ਤੋਂ ਆਬਰੂ ਪਾਵੀਦੀ ਹੈ, ਇੱਜ਼ਤ ਪਾਵੀਦੀ ਹੈ, ਮਾਣ ਸਤਿਕਾਰ ਪਾਵੀਦਾ ਹੈ। ਕਹਿੰਦੇ, ਆਪ ਕਰੇ ਕਿਸ ਆਖੀਐ ਹੋਰ ਕਰਣਾ ਕਿਛੁ ਨਾ ਜਾਈ। ਆਪ ਕਰੇ ਕਿਸ ਆਖੀਐ, ਜਦੋਂ ਸਾਰਾ ਕੁਝ ਕਰ ਹੀ ਉਹ ਆਪ ਰਿਹਾ, ਫਿਰ ਕਿਹਨੂੰ ਕਹਿਣਾ ਕਰੀਏ? ਹੋਰ ਕਰਣਾ ਕਿਛੁ ਨਾ ਜਾਈ। ਤੇ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਿਨਾਂ ਹੋਰ ਕੋਈ ਕੁਝ ਵੀ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ, ਗੁਰ ਪ੍ਰਸਾਦਿ ਆਪ ਗਵਾਈਐ, ਨਾਨਕ ਨਾਮ ਪਤ ਪਾਈ। ਆਪ ਕਰੇ ਕਿਸ ਆਖੀਐ, ਹੋਰ ਕਰਣਾ ਕਿਛੁ ਨਾ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।